ਲੈ ਮਿੱਤਰੋ, ਜਿਵੇਂ ਸ਼ੈਰੀ ਮਾਨ ਕਹਿੰਦਾ ਹੁੰਦਾ ਨਾ ਵੀ ਅੱਜ ਦਿਲ ਖੁਸ਼ ਹੋਇਆ ਏ, ਉਹ ਗੱਲ ਹੋਈ ਅੱਜ ਬਾਈ ਨੇ ਦਿਲ ਖੁਸ਼ ਕਰਨ ਵਾਲਾ ਕੰਮ ਕਰਤਾ। ਇੱਕ ਤਾਂ ਐ ਮੰਨ ਲਓ ਵੀ ਘਰੇ ਜਿਵੇਂ ਮੰਡੀ ਲੱਗੀ ਹੁੰਦੀ ਨਾ ਮੰਡੀ, ਉਹ ਕੰਮ ਕਰੀ ਬੈਠਾ। ਸਾਰੇ ਭਰਾ ਜਾਂਦਾ ਤਾਰੀ ਰਾਈ ਵਾਲ ਨੂੰ, ਠੀਕ ਹੈ। ਉਸ ਘਰੇ ਵੀਡੀਓ ਬਣਾ ਰਿਹਾ। ਤੇਰਾਂ ਕੱਟੀਆਂ ਅੱਜ ਦੀ ਘੜੀ ਤੁਹਾਨੂੰ ਦਿਖਾਉਣ ਲੱਗਾ, ਝੋਟਾਂ ਵੀ ਦਿਖਾਵਾਂ ਜਿਹੜਾ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਨਹੀਂ ਆ, ਤੇ ਛੋਟਾਂ ਕੱਟੀਆਂ ਡੇਅਰੀ ਫਾਰਮ ਵਾਲਾ ਚੰਗੀ ਬਰੀਡ ਵਾਲੀਆਂ, ਜਿਵੇਂ ਪਹਿਲੇ ਸਿਰੇ ਦੇ ਪੰਜ ਖੜੀਆਂ ਨੇ, ਠੀਕ ਆ। ਟੌਪ ਕਲਾਸ ਨਗੀਨੇ ਆ, ਮੰਨ ਕੇ ਚੱਲੋ ਤੁਹਾਡਾ ਪੂਰਾ ਮਨ ਖੁਸ਼ ਹੋਣਾਗਾ। ਬੇਨਤੀ ਇੰਨੀ ਕੁ ਹੈ ਵੀ ਪਹਿਲਾਂ ਵੀਡੀਓ ਨੂੰ ਪੂਰੀ ਐਨ ਰੀਝ ਲਾ ਕੇ ਤੁਸੀਂ ਦੇਖੇ, ਫੇਰ ਬਾਈ ਨੂੰ ਫੋਨ ਕਰਨਾ, ਕਾਹਲ ਨਹੀਂ ਕਰਨੀ, ਠੀਕ ਹੈ। ਕਿਧਰੇ ਮਾਲ ਛੇਤੀ ਵਿਕਣ ਨਹੀਂ ਲੱਗਿਆ, ਕਿਧਰੇ ਭੱਜਦਾ ਨਹੀਂ ਗਿਆ, ਤੇ ਟਿਕਾ ਨਾਲ ਦੇਖ ਕੇ ਗੌਰ ਨਾਲ ਫੇਰ ਬਾਈ ਨਾਲ ਸੰਪਰਕ ਕਰਿਓ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ ਵੀ ਡਿਟੇਲ ਕੀ ਹੈਗੀ। ਪਹਿਲਾਂ ਕੱਟਾਂ 'ਚ ਨਿਗਾਹ ਮਾਰ ਲਓ, ਠੀਕ ਹੈ। ਜਿਵੇਂ ਪੁੜੇ ਪੜ ਦੇਖੋ, ਪੂਰੇ ਐਨ ਗੋਲ ਮਟੋਲ ਕੱਟਾਂ ਪਈਆਂ ਗਈਆਂ। ਜਿਵੇਂ ਆਹ ਕੱਟੀ ਦੇਖੋ, ਪੂਰੀ ਨਗੀਨਾ, ਠੀਕ ਆ। ਹਾਲਾਂਕਿ ਇਹ ਚੰਗੇ ਸੀਮਨ ਦੀਆਂ ਹੋਣਗੀਆਂ। ਤੇ ਬਾਕੀ ਆ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਹੈਗੀ। ਸੋ ਜੁੜੇ ਰਹੋ ਲਾਸਟ ਤੱਕ, ਤੇ ਨਾਲ ਦੀ ਨਾਲ ਆਪਣੇ channel Bhag Singh farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਤਾਰੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ ਕਾਇਮ ਆ?
ਕਿਰਪਾ ਬਾਬੇ ਨਾਨਕ ਦੀ ਬਾਈ, ਬਹੁਤ ਮਿਹਰਾਂ ਸੱਚੇ ਪਾਤਸ਼ਾਹ।
ਤੇ ਅੱਜ ਦੁੱਖ ਤੋੜੀ ਨਾ ਅੱਜ ਦਾ ਫਿਰ
ਅੱਜ ਉਹ ਸੱਚੇ ਪਾਤਸ਼ਾਹ ਦੁੱਖ ਤੋੜਨ ਵਾਲਾ, ਆਪਾਂ ਤਾਂ ਕੌਣ ਆ?
ਇੱਕ ਦੁੱਖ ਹੋਰ ਵੀ ਤੋੜਨਾ ਅੱਜ ਰੇਟਾਂ ਵਾਲਾ।
ਕਿਵੇਂ? ਚੱਲ ਅੱਜ ਯਾਰ ਤੇਰੀ
ਸਾਰੇ ਭਰਾ ਕਹਿੰਦੇ ਵੀ ਤਾਰੀ ਰੇਟ ਨਹੀਂ ਕਰਦਾ, ਅੱਜ ਮੈਂ ਤੋਂ ਤਾਰੀ ਤੋਂ ਰੇਟ ਵਿੱਚ ਕਰਾਉਣੇ ਅੱਜ ਆਪਾਂ।
ਅੱਜ ਅੱਜ ਆਪਾਂ ਭਰਾਵਾਂ ਦੀ ਮੰਨ ਲਾਂਗੇ, ਉਹਨਾਂ ਦੇ ਕਹਿਣ ਤੇ ਰੇਟ ਕਰ ਦਿਆਂਗੇ, ਪਰ ਲੱਖਿਆ ਰੇਟ ਵੀ ਅੱਜ ਮੈਂ ਇਹੋ ਜਿਹੇ ਹਿਸਾਬ ਨਾਲ ਕਰੂੰਗਾ ਤੇ ਦੁਬਾਰੇ ਬੰਦੇ ਨੂੰ ਫੋਨ ਲਾਉਣ ਦੀ ਲੋੜ ਨਹੀਂ ਪੈਣੀ, ਠੀਕ ਹੈ?
ਹਾਂ ਹੂੰ ਠੀਕ ਆ, ਵੀ ਜਾਇਜ਼ ਜੀ ਪਸ਼ੂ ਹਿਸਾਬ ਨਾਲ।
ਮੈਂ ਕਿਹਾ ਮੁੱਲ ਹੀ ਆਪਾਂ ਜਾਇਜ਼ ਕਰ ਦਿੰਦੇ ਆ। ਆਹ ਮੁੱਲ ਦੇ ਵਿੱਚ ਇਹ ਜਿਹੀਆਂ ਕੱਟੀਆਂ ਪਿਓਰ ਹਰਿਆਣੇ ਦੀਆਂ ਕੋਈ ਦੇ ਦੇ, ਆਪਾਂ ਕੰਮ ਕਰਨਾ ਛੱਡ ਦਿਆਂਗੇ ਯਾਰ।
ਹੂੰ ਗਰੰਟੀ ਆ ਫੁੱਲ ਦੀ।
ਮੈਂ ਕਿਹਾ ਵੀ ਫੁੱਲ ਗਾਰੰਟੀ ਆ। ਤੇਰਾਂ ਕੱਟੀਆਂ, ਤੇਰਾਂ ਕੱਟੀਆਂ ਦੇ ਵਿੱਚੋਂ ਇੱਕ ਕੱਟੀ ਜਿਹੜੀ ਤਿੰਨ ਨੰਬਰ ਤੇ ਖੜੀ ਆ, ਇਹ ਕੱਲੀ ਪੰਜਾਬ ਦੀ ਆ, ਬਾਕੀ ਸਾਰੀਆਂ ਕੱਟੀਆਂ ਹਰਿਆਣੇ ਦੀਆਂ ਸਹੁੰ ਖਾ ਕੇ ਦੇ ਦਿਆਂਗੇ।
ਹੂੰ ਅੱਛਾ, ਇਹਦੇ ਉੱਪਰ ਦਾ ਸੌ, ਇਹਦੇ ਉੱਪਰ ਤਾਂ ਕੁਛ ਨਹੀਂਗਾ।
ਐਦੂ ਉੱਤੋਂ ਦੀ ਤਾਂ ਕੁਛ ਹੈ ਨਹੀਂ, ਹਨਾ? ਐਦੂ ਉੱਪਰ ਦੀ ਤਾਂ ਕੁਛ ਹੈ ਨਹੀਂ। ਤੇ ਦੂਜੀ ਆਪਾਂ ਸਾਰੇ ਭਰਾ ਰਲ ਮਿਲ ਕੇ ਬੇਨਤੀ ਕਰਿਆ ਕਰੀਏ ਯਾਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਮੂਹਰੇ ਵੀ ਯਾਰ ਜਿਹੜੇ ਹੜ੍ਹਾਂ ਪੀੜਤਾਂ ਦੇ ਵਿੱਚ ਲੋਕ ਬਹੁਤ ਦੁਖੀ ਹੋਏ ਪਏ ਆ, ਮਹਾਰਾਜ ਉਹਨਾਂ ਤੇ ਮਿਹਰਬਾਨੀ ਰੱਖੇ ਸੱਚੇ ਪਾਤਸ਼ਾਹ, ਹਨਾ?
ਹਾਂ ਹਾਂ ਹਾਂ, ਵੀ ਉਹਨਾਂ ਦਾ ਟਿਕਿਆ ਹੋਵੇ ਨਾ, ਪਰਮਾਤਮਾ ਕਰੇ ਕਿਰਪਾ। ਠੀਕ ਆ ਠੀਕ ਆ।
ਤੇ ਹਾਂ,
ਤੇ ਐਡਰੈਸ ਸਾਰੇ ਭਰਾ ਜਾਣਦੇ ਹੈਗੇ ਤੇ ਨੰਬਰ?
ਤਕਰੀਬਨ ਆਪਾਂ ਫਿਰ ਵੀ ਬੋਲ ਦਿੰਦੇ ਆ।
ਹਾਂ
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈ ਆ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ,
ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ।
ਠੀਕ ਆ।
ਵੱਡੇ ਸ਼ਹਿਰ ਜਿਵੇਂ ਭਦੌੜ ਆਪਾਂ ਨੂੰ ਬਾਰਾਂ ਕਿਲੋਮੀਟਰ ਹੈ, ਤਪਾ ਦਸ ਕਿਲੋਮੀਟਰ ਹੈ, ਇੱਧਰ ਰਾਮਪੁਰਾ ਇਹ ਵੀ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ ਹੈ।
ਵਿਚਾਲੇ ਪਿੰਡ ਆ ਗਿਆ ਆਪਣਾ।
ਜੀ ਜੀ ਵੀਰੇ ਜੀ।
ਠੀਕ ਆ। ਪਹਿਲੇ ਨੰਬਰ ਤੇ ਲੈ ਕੱਟੀ ਤੇ ਤੁਸੀਂ ਐਂ ਦਿਖਾ ਵੀ ਕਿਹੜੇ ਮਿਸਤਰੀ ਨੇ ਸਾਈਆਂ ਘੜਿਆ, ਹਨਾ?
ਮਿਸਤਰੀ ਦਾ ਇਹ ਉਹ ਸੱਚੇ ਪਾਤਸ਼ਾਹ, ਇੱਕ ਮੁਹੰਮਦ ਸਦੀਕ ਦਾ ਗਾਣਾ ਆਇਆ ਸੀ, ਉਹ ਕਹਿੰਦਾ ਸੇਲੀ ਤੇ ਹਵੇਲੀ ਖੱਬੀ ਅੱਖ ਤੇ ਚਵਾਰਾ ਪਾਇਆ, ਉਹ ਦੁਨੀਆ ਬਣਾਉਣ ਵਾਲਿਆ ਤੇਰੇ ਸੰਦਾਂ ਦਾ ਭੇਤ ਨਾ ਆਇਆ, ਹਨਾ?
ਹਾਂ, ਭੇਤਨ ਆਇਆ ਨਾ।
ਇਹ ਉਹਦੇ ਉਹਦੀ ਮਰਜ਼ੀ ਆ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਦੀ, ਹਨਾ?
ਬਿਲਕੁਲ ਬਿਲਕੁਲ। ਐਂ ਕਰ ਤੇ ਨਾਲ ਜੇ ਤੋਰ ਆ ਤੇ ਤੁਰੀ ਜਾਂਦੀ ਤੇ ਗੱਲਬਾਤ ਕਰਦੇ ਕੱਟੀ।
ਤੇ ਗੱਲਬਾਤ ਇਹ ਆ ਲੱਖੇ, ਸਭ ਤੋਂ ਪਹਿਲਾਂ ਦੋ ਦੰਦ ਕੱਟੀ ਆ ਇਹ, ਇਹਦੇ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ ਬਾਈ ਜੀ ਟੀਕਾ ਭਰਾਏ ਨੂੰ ਮਾਲਕਾਂ ਦੇ ਦੱਸਣ ਮੁਤਾਬਕ।
ਹਾਂ ਹਾਂ, ਪੈਂਤੀ ਦਿਨ।
ਹਾਂ, ਆਪਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਦੇਣੀ ਆ ਲੱਖੇ। ਕੱਟੀ ਦੀ ਲੰਬਾਈ, ਕੱਦ ਕਾਠ, ਸ਼ਿੰਗਾਰ ਸਾਰਾ ਕੁਝ ਦਿਖਾਈ ਕੱਟੀ ਦਾ, ਠੀਕ ਹੈ ਨਾ?
ਹੂੰ ਢਾਂਚਾ ਚੰਗਾ ਨਾ ਕੱਟੀ ਦਾ।
ਹਾਂ, ਕਿਰਪਾ ਬਾਬੇ ਨਾਨਕ ਦੀ ਵੀ ਹੁਣ ਤੂੰ ਇੱਥੋਂ ਕੱਟੀ ਦੀ ਬੇਲ ਦਿਖਾ ਦੇ, ਠੀਕ ਹੈ, ਕਿੱਡੀ ਆ, ਤੇ ਹੁਣ ਇੱਥੋਂ ਹਾਈਟ ਦਿਖਾ ਦੇ ਕੱਟੀ ਦੀ।
ਹਾਂ, ਲੰਬਾਈ ਚੈੱਕ ਕਰ ਲਓ ਕੱਟੀ ਦੀ। ਹੂੰ
ਨਾ ਪੁੱਤ,
ਚੰਗੀ ਆ ਕੱਟੀ, ਮੂੰਹ ਵਾਲਾ ਤਾਂ ਮਤਲਬ
ਹਾਂ, ਤੇ ਅੱਗੇ ਜਿਹੜੇ ਭਰਾ ਨੇ ਲੈਣੀ ਆ ਉਹ ਆਪਦੀ ਤਸੱਲੀ ਆਪ ਕਰਕੇ ਲਊਗਾ ਵੀਰੇ, ਹਨਾ।
ਕਰਕੇ ਲੈ ਜੂ। ਹਾਂ, ਉਹ ਉਹਦੀ ਸਮਝ ਆ ਗਈ।
ਹਾਂ, ਉਹ ਉਹਦੀ ਸਮਝ ਆ। ਆਈ ਥੋੜੀ ਜੀ ਮਾੜੇ ਘਰੋਂ ਆ, ਲਿੱਸੇ ਘਰੋਂ ਆ, ਹਨਾ।
ਬਿਲਕੁਲ ਬਿਲਕੁਲ।
ਹਾਂ, ਤੇ ਵੈਸੇ ਕੱਟੀ ਬਹੁਤ ਜ਼ਿਆਦਾ ਚੰਗੀ ਆ, ਕੋਈ ਤਥਾ ਨਹੀਂ ਮਾਲਕ ਵੱਲੋਂ, ਬਸ ਜਿਹੜੇ ਮਾਲਕ ਨੇ ਸਾਂਭੀ ਹੈ ਉਹਦੀ ਥੋੜੀ ਜੀ ਤਥਾ ਆ ਗਈ, ਹਨਾ।
ਪਰ ਕੱਟੀ ਦੇ ਸ਼ਿੰਗਾਰ ਦੀ ਕੋਈ ਤਥਾ ਨਹੀਂ ਗੀ। ਹਾਂ ਹਾਂ ਹਾਂ
ਤੇ ਅੱਗੇ ਜਿਹੜਾ ਭਰਾ ਲੈ ਕੇ ਜਾਊਗਾ, ਪੈਸੇ ਲਾਊਗਾ, ਹਨਾ, ਤੇ ਉਹਨੇ ਵੀ ਉਹ ਕਰਨਾ, ਹਨਾ।
ਹਾਂ, ਮਨ ਖੜਾਉਣਾ ਵੀ ਕੀ ਗੱਲਬਾਤ ਹੈ।
ਤੇ ਲੱਖੇ ਰੇਟ ਜਿਹੜੇ ਨਾਲ ਦੀ ਨਾਲ ਹੀ ਕੱਟੀ ਦੇ ਵਿੱਚ ਆਪਾਂ ਕੱਟੀਆਂ ਦੇ ਕਰਦੇ ਤੁਰੇ ਚੱਲਾਂਗੇ।
ਠੀਕ ਆ ਠੀਕ ਆ,
ਵੀਡੀਓ ਬੇਸ਼ੱਕ ਅੱਜ ਲੰਮੀ ਹੋ ਜੇ, ਪਰ ਭਰਾਵਾਂ ਦੇ ਜਿਵੇਂ ਤੂੰ ਕਹਿੰਦਾ ਵੀ ਦੁੱਖ ਸਾਰਿਆਂ ਦੇ ਆਪਾਂ ਤੋੜ ਦੇਣੇ ਆ, ਹਨਾ।
ਤੋੜ ਦਿੰਦੇ ਆਪਾਂ। ਕੀ ਮੁੱਲ ਕਰਨਾ ਪਹਿਲੀ ਕੱਟੀ ਦਾ
ਇਹ ਕੱਟੀ ਦਾ ਮੁੱਲ ਵੀਰੇ ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਫੁੱਲ ਕਰਾਂਗੇ ਫੁੱਲ।
ਮਾਨਤਨ ਵਿੱਚੋਂ? ਠੀਕ ਆ, ਮੁੱਲ ਪਚਵੰਜਾ।
ਤੇ ਇੱਕ ਤਾਂ ਉਹ ਕਹਿਣ ਦਾ ਹੁੰਦਾ, ਮਾਨਤਾਨ ਫੁੱਲ ਕਰਾਂਗੇ ਆਪਾਂ ਕੱਟੀ, ਫੁੱਲ ਮਾਨਤਾਨ ਕਰਨਾ, ਹਨਾ।
ਹਾਂ, ਪੂਰਾ ਫੁੱਲ ਕਰਨਾ ਹੈ। ਠੀਕ ਆ। ਦੋ ਨੰਬਰ ਕੱਟੀ ਆ ਗਈ ਜੈਡ ਬਲੈਕ ਹੈ ਨਾ।
ਜੈਡ ਬਲੈਕ ਤੇ ਲੱਖੇ ਕੱਟੀ ਤਾਰਾਂ ਵੀ ਦੇਈ ਜਾਂਦੀ ਆ ਸਪੈਸ਼ਲ। ਅੱਜ ਮੈਂ ਤੜਕੇ ਕੱਟੀ ਦੀ ਵੀਡੀਓ ਵੀ ਬਣਾਈ ਆ ਤਾਰਾਂ ਦਿੰਦੀ ਦੀ।
ਠੀਕ ਆ, ਲੈ ਪਹਿਲਾਂ ਸਿੰਘ ਦਿਖਾ ਦੇ।
ਤੇ ਹੁਣ ਇੱਥੋਂ ਤੂੰ ਦਿਖਾ ਦੇ ਸ਼ਿੰਗਾਰ,
ਹੂੰ, ਕਾਪੀ ਆ ਗਈ ਪਹਿਲਾਂ ਵਾਲੀ ਕੱਟੀ ਨਾ ਗਈ ਉਹਦੇ ਨਾਲ ਹਨਾ।
ਉਹਦੇ ਨਾਲੋਂ ਨਾਂਗੀ ਤੇ ਪਿਓਰ ਕੱਲ ਲੱਖੇ ਇਹ ਜੈਡ ਬਲੈਕ ਆ ਕੱਟੀ, ਹਨਾ।
ਕੱਦ ਕਾਠ ਸਹੀ ਹੈ, ਜਿਵੇਂ ਤੂੰ ਨਾ ਜਾਮਣ ਵਰਗੀ, ਇਹ ਜਾਮਣ ਵਰਗੀ ਅੱਜ ਨਾ।
ਹਾਂ, ਇਹ ਆ ਜਾਮਣ ਵਰਗੀ। ਦੇਖ ਹੁਣ ਤੂੰ, ਹੁਣ ਇੱਥੋਂ ਖੜੀ ਕੱਟੀ ਦੀ ਮੜੀ ਦਿਖਾ ਦੇ, ਕਿਉਂਕਿ ਮਾਲ ਜਦੋਂ ਆਉਂਦਾ ਉਦੋਂ ਥੋੜਾ ਜਿਹਾ ਡਰਦਾ, ਹਨਾ।
ਹਾਂ
ਹਾਂ,
ਹਾਂ, ਸਹੀ ਹੈ ਸਹੀ ਹੈ, ਹੌਲੀ ਹੌਲੀ ਤੇਜਦਾ ਪਸ਼ੂ ਨਾ।
ਹੌਲੀ ਹੌਲੀ ਭੇਜਦਾ ਬਾਈ।
ਹੂੰ, ਇਹ ਕਿੰਨੀ ਕੁ ਉਮਰ ਦੀ ਆ?
ਥਣਾਂ ਦੀ ਤੇ ਦੰਦਾਂ ਦੀ ਗਾਰੰਟੀ। ਇਹ ਬਾਈ ਢਾਈ ਸਾਲ ਦੀ ਆ ਕੱਟੀ, ਦੋ ਦੰਦ ਆ।
ਦੋ ਆਂਦਾ ਗਈ ਢਾਈ ਸਾਲ ਦੀ,
ਜਿਹੜੀ ਆਪਾਂ ਇੱਕ ਨੰਬਰ ਤੇ ਤੋੜ ਕੇ ਦਿਖਾਈ ਆ, ਉਹ ਵੀ ਕੱਟੀ ਦੋ ਦੰਦ ਆ।
ਢਾਈ, ਉਹ ਵੀ ਢਾਈ ਸਾਲ ਦੀ ਆ।
ਹਾਂ, ਉਹ ਵੀ ਢਾਈ ਸਾਲ ਦੀ ਆ।
ਇਹਦਾ ਰੇਟ ਕੀ ਕਰਨਾ ਤਾਰੀ ਆਪਾਂ ਕੱਟੀ ਦਾ?
ਇਹਦਾ ਰੇਟ ਕਰਨਾ ਲੱਖੇ ਅੱਜ ਬਵੰਜਾ ਹਜ਼ਾਰ ਰੁਪਈਆ।
ਬਵੰਜਾ।
ਹਾਂ, ਤੈਨੂੰ ਵੀ ਪਤਾ ਵੀ ਇਹਦੇ ਨਾਲ ਦੀ ਕੱਟੀ ਜਿਹੜੀ ਆਪਾਂ ਪਹਿਲਾਂ ਵੇਚੀ ਸੀ, ਤੂੰ ਕੱਲੀ ਦੀ ਵੀਡੀਓ ਪਾਈ ਸੀ, ਉਹ ਪਚਵੰਜਾ ਹਜ਼ਾਰ ਦੀ ਵੇਚੀ ਸੀ।
ਠੀਕ ਆ। ਹਾਂ,
ਅੱਜ ਮੈਂ ਤੈਨੂੰ ਕਿਹਾ ਸੀ ਨਾ ਵੀ ਅੱਜ ਜਿਹੜੇ ਮੈਂ ਰੇਟ ਕਰਨੇ ਆ ਐ ਤੋਹਫੇ ਕਰਨੇ ਆ, ਸਾਰੇ ਭਰਾਵਾਂ ਦਾ ਮਾਣ ਹੀ ਰਹੇ।
ਅੱਛਾ, ਹਾਂ ਹਾਂ, ਬਵੰਜਾ ਚੋਂ ਵੀ ਹਾਂ ਫੁੱਲ ਮਾਨਤਾ ਨੇ।
ਬਵੰਜਾ ਚੋਂ ਵੀ ਫੁੱਲ ਮਾਣ ਤਾਣ ਕਰਾਂਗੇ ਬਈ ਯਾਰ।
ਠੀਕ ਆ ਠੀਕ ਆ। ਲੈ ਮਿੱਤਰੋ ਕੱਟੀ ਦੇ ਲਓ, ਜੈਡ ਬਲੈਕ ਆ, ਪੂਰੀ ਫੁੱਲ ਸ਼ਿੰਗਾਰ ਵਾਲੀ ਕੱਟੀ ਆ ਗਈ, ਸਿੰਗਾਂ ਸੁੰਗਾਂ ਦੀ ਸੋਹਣੀ ਆ ਗਈ।
ਹੋਰ ਦੱਸ।
ਤੇ ਤਿੰਨ ਨੰਬਰ ਕੱਟੀ ਆ ਗਈ, ਇਹ ਇੱਧਰ ਵੀ ਆਪਣੀ ਕੱਟੀ।
ਇਹ ਬਾਈ ਇੱਧਰ ਦੀ ਆਪਣੀ ਕੱਟੀ ਪੰਜਾਬ ਦੀ, ਠੀਕ ਆ ਕਿ ਨਹੀਂ?
ਠੀਕ ਆ ਠੀਕ ਆ। ਤੇ ਆ ਗਈ ਇਹ ਵੀ ਮਤਲਬ ਜੈਡ ਬਲੈਕ ਹੀ, ਸਿਰਫ ਅੱਧਾ ਕੁ ਇੰਚ ਵਾਲ ਚਿੱਟੇ ਨੇਗੇ
ਮੈਂ ਆਖਿਆ ਯਾਰ ਇੱਕ ਦੋ ਕੱਟੀਆਂ ਦੀਆਂ ਹੀ ਤੈਨੂੰ ਪੂਛਾਂ ਚਿੱਟੀਆਂ ਮਿਲਣਗੀਆਂ, ਬਾਕੀ ਸਾਰੀਆਂ ਹੀ ਜੈਡ ਬਲੈਕ ਮਿਲਣਗੀਆਂ ਲੱਖਿਆ ਅੱਜ।
ਆ, ਕਾਲੇ ਲੈਂਦੇ ਐਤਕੀ।
ਮੈਂ ਆਖਿਆ ਅੱਜ ਆਪਾਂ ਮੀਂਹ ਪੈ ਕੇ ਹਟਿਆ ਤੇ ਫਿਰ ਆਪਾਂ ਲੋਕਾਂ ਦਾ ਵੀ ਮਾਣ ਤਾਣ ਖੁਸ਼ ਹੀ ਕਰ ਦੇਣਾ ਪੂਰਾ ਫੁੱਲ।
ਇਹ ਇਹ ਕਿੰਨੀ ਕੋਈ ਵੀ ਢਾਈ ਸਾਲ ਚ ਹੀ ਆ,
ਇਹ ਵੀ ਵੀਰੇ ਦੋਂਦ ਦੇ ਦੰਦ ਪੂਰੇ ਨਹੀਂ ਕਰੇ ਹਲੇ, ਕਹਿਣ ਦਾ ਭਾਵੇਂ ਕੱਟੀ ਨੇ ਵੀ ਦੋਂਦੀ ਆ।
ਸਵਾ ਕੁ ਦੋ ਸਾਲ, ਢਾਈ ਸਾਲ ਚ ਹੀ ਆ ਗਈ।
ਹਾਂ, ਸਵਾ ਕੁ ਦੋ ਸਾਲ ਦੀ ਮੰਨ ਲਾ। ਤੇ ਹੁਣ ਇੱਥੋਂ ਕੱਟੀ ਦੇਖ ਲਾ,
ਠੀਕ ਹੈ ਠੀਕ ਹੈ। ਉੱਚੀ ਲੰਬੀ ਲੈ ਦੇਖ ਲਓ ਮਿੱਤਰੋ, ਪੂਰੀ ਫੁੱਲ ਆ ਗਈ ਨਾ।
ਪੂਰੀ ਫੁੱਲ ਝੋਲੀ ਝਾਲੀ ਦਿਖਾਈ ਲੱਖੇ, ਬਹੁਤ ਜ਼ਿਆਦਾ ਟੌਪਰ ਆ।
ਠੀਕ ਹੈ ਠੀਕ ਹੈ।
ਹਾਂ, ਇਹਦਾ ਰੇਟ ਪੰਤਾਲੀ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ।
ਰੇਟ ਫਿਰ ਇਹਦਾ ਉਦੋਂ? ਇਹਦਾ ਰੇਟ ਪੰਤਾਲੀ ਹਜ਼ਾਰ ਆ।
ਮੈਂ ਤੈਨੂੰ ਕਿਹਾ ਵੀ ਰੇਟ ਤੂੰ ਸੁਣ ਕੇ ਹੈਰਾਨ ਹੋ ਜਾਏਗਾ ਅੱਜ ਯਾਰ, ਸਮਝੀ ਕਿ ਨਹੀਂ?
ਠੀਕ ਹੈ। ਲੈ ਮਿੱਤਰੋ ਪੂਰੀ ਝੋਟੀ ਪਲੀ ਵੀ ਹੈ, ਪੂਰੇ ਕੱਦ ਕਾਠ ਵਾਲੀ ਹੈ, ਫੁੱਲ ਆ ਤੇ ਚੰਗੀ ਸਮਝ ਪਲੀ। ਝੋਲੀ ਝਾਲੀ ਦੇਖੋ, ਬਾਕੀ ਬੈਕ ਸਾਈਡ ਤੋਂ ਪੁੱਠੇ ਦੀ ਬਣਤਰ ਆ, ਇੱਥੋਂ ਤੁਹਾਨੂੰ ਝੋਲੀ ਦਿਖਾ ਦਿੰਦਾ ਕੱਟੀ ਦੀ।
ਝੋਲੀ ਦਿਖਾ ਬਈ, ਗੱਭਣਾ ਵਰਗੀ ਝੋਲੀ ਆ ਕੱਟੀ ਦੀ ਯਾਰ, ਕੱਲਾ ਕੱਲਾ ਥਣ ਲੱਖੇ ਗੂਠੇ ਵਰਗਾ ਲੱਗਿਆ ਵਾ।
ਹੂੰ, ਚੰਗੀ ਹੈ ਯਾਰ ਹਨਾ।
ਹਾਂ
ਠੀਕ ਹੈ। ਲੈ ਇੱਥੋਂ ਫੇਸ ਕੁਆਲਿਟੀ ਦੁਬਾਰਾ ਸਾਰਾ ਪੰਤਾਲੀ ਹਜ਼ਾਰ ਤੁਹਾਡਾ ਇਹਦਾ ਕੱਟੀ ਦਾ ਪੂਰਾ ਵਧੀਆ ਮਾਨਤਨ ਹੋ ਜਾਊਗਾ ਤਿੰਨ ਨੰਬਰ ਕੱਟੀ ਦਾ ਨਾ।
ਜੀ, ਤਿੰਨ ਨੰਬਰ ਕੱਟੀ ਵੀਰੇ
ਤੇ ਹੁਣ ਦਿਖਾਉਣ ਲੱਗਾ ਤੁਹਾਨੂੰ ਮੈਂ ਚਾਰ ਨੰਬਰ ਕੱਟੀ।
ਜੀ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਬਾਈ ਦੋਂਦੀ ਆ ਕੱਟੀ, ਇਹਨੇ ਵੀ ਦੋਂਦ ਦੇ ਹਲੇ ਪੂਰੇ ਨਹੀਂ ਕਰੇ ਲੱਖੇ, ਇੱਥੋਂ ਦਿਖਾ ਦੇ ਵਿੱਚ ਕੱਟੀਆਂ ਦਾ ਪੜਾ ਲੈਂਦੇ ਨਾ, ਇੱਕ ਹੀ ਤੋੜਿਆ ਦੰਦ ਹਲੇ, ਇੱਕ ਹੀ ਤੋੜਿਆ ਹਲੇ।
ਹਾਂ, ਇੱਕ ਹੀ ਆ, ਇੱਕ ਹੀ ਆ ਦੰਦ। ਹਾਂ, ਸਵਾ ਕੁ ਦੋ ਸਾਲ ਦੀ ਮੰਨ ਲੈਂਦੇ ਆ।
ਇਹਨੂੰ ਸਵਾ ਸਵਾ ਦੋ ਸਾਲਾਂ ਦੀ ਮੰਨ ਲਓ, ਦੋ ਸਾਲ ਦੀ ਮੰਨ ਲਓ ਹਨਾ, ਉਹ ਭਰਾਵਾਂ ਨੇ ਮੰਨਣੀ ਆ।
ਸਿੰਗਾਂ ਦੀ ਇਹ ਵੀ ਕੱਟੀ ਸੋਹਣੀ ਆ ਬਾਈ।
ਹਾਂ,
ਕੱਦ ਕਾਠ ਕੱਟੀ ਦਾ, ਉਮਰ ਦੇ ਹਿਸਾਬ ਨਾਲ ਵੀ ਸੋਹਣਾ ਕੱਟੀ ਦਾ ਕੱਦ ਕਾਠ ਪੂਰਾ।
ਸ਼ਿੰਗਾਰ ਦੇਖ ਲੱਖੇ ਯਾਰ, ਜਿਵੇਂ ਤੂੰ ਕਹਿੰਦਾ ਹੁਣਾ ਵੀ ਕਿੱਥੋਂ ਲੈ ਕੇ ਆਉਣਾ, ਇਹ ਸੱਚੇ ਪਾਤਸ਼ਾਹ ਬਾਬੇ ਨਾਨਕ ਦੀ ਮਿਹਰ ਹੈ ਯਾਰ। ਸ਼ਿੰਗਾਰ ਦੇਖ ਕੱਟੀ ਦਾ, ਬੇਲ ਦੇਖ ਕੱਟੀ ਦੀ, ਬੂਥ ਦੇਖ ਕਿੱਡੀ ਜ਼ਿਆਦਾ ਲੰਮੀ ਹੈ, ਤੇ ਝੋਲੀ ਇਹਦੀ ਵੀ ਦੇਖੀਆਂ ਕਰਮ ਵਾਲੀ ਦੀ ਦੇਖੀ ਕਿੱਡੀ ਜ਼ਿਆਦਾ।
ਹੂੰ ਹੂੰ ਪਤਲੀ ਧੌਣ ਪੂਰੀ ਲੰਬੀ ਆ ਗਈ,
ਬਰੀਕ ਚਮੜੀ ਦੀਆਂ ਸਾਰੀਆਂ ਕੱਟੀਆਂ ਲੱਖੇ, ਕੋਈ ਮੋਟੇ ਚੰਮ ਦੀ ਕੱਟੀ ਨਹੀਂ।
ਚੰਗੇ ਨੈਣ ਨਕਸ਼ ਮਹਾਂਦਰੇ ਦੀਆਂ ਕੱਟੀਆਂ ਨੇਗੀਆਂ।
ਮੈਂ ਆਖਿਆ ਯਾਰ ਮਾਲਕ ਦੀ ਕਿਰਪਾ ਯਾਰ।
ਠੀਕ ਆ, ਠੀਕ ਆ।
ਹਾਂ,
ਇਹ ਹੈਗੀ ਮਿੱਤਰੋ ਚਾਰ ਨੰਬਰ ਕੱਟੀ। ਇਹ ਕਿੰਨੇ ਚ ਦੇ ਦਾਂਗੇ ਤਾਰੀ ਆਪਾਂ?
ਇਹ ਵੀ ਪੰਤਾਲੀ ਹਜ਼ਾਰ।
ਇਹਦਾ ਮੁੱਲ ਵੀ ਪੰਤਾਲੀ ਹਜ਼ਾਰ ਆ ਕੱਟੀ ਦਾ। ਤੇ
ਹੁਣ ਤੈਨੂੰ ਮੈਂ ਮਾੜਾ ਜਿਹਾ ਮੋਟਾ ਜਿਹਾ ਗਿਣਾ ਦੇਣਾ, ਨਾਲ ਦੀ ਨਾਲ ਵੀ ਆਪਾਂ ਬੋਲੀ ਚੱਲਾਂਗੇ ਹਨਾ।
ਹਾਂ
ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ ਤੇ ਛੇ ਨੰਬਰ ਤੇ ਸੱਤ ਨੰਬਰ, ਇਹਨਾਂ ਪੰਜਾਂ ਕੱਟੀਆਂ ਦਾ ਮੁੱਲ ਛੀਆਂ ਦਾ ਜਿਹੜਾ ਪੰਤਾਲੀ ਪੰਤਾਲੀ ਹਜ਼ਾਰ।
ਹਾਂ ਤਿੰਨ ਦਾ
ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਨੰਬਰ ਤੱਕ ਪੰਤਾਲੀ ਪੰਤਾਲੀ।
ਠੀਕ ਹੈ, ਸੱਤ ਤੱਕ
ਹੁਣ ਤੂੰ ਕੋਕੇ ਪੀਸ ਦੇਖੀਗਾ ਕਿਹੜੇ ਕਿਹੜੇ ਆਉਂਦੇ ਆ।
ਠੀਕ ਹੈ। ਲਿਆ ਪੰਜ ਨੰਬਰ ਖੋਲ ਲਿਆ ਫਿਰ ਹੁਣ।
ਹਾਂ,
ਪੰਜ ਨੰਬਰ ਕੱਟੀ ਦਿਖਾਉਣਾ ਤੁਹਾਨੂੰ, ਪੁੱਠੇ ਵਾਲੇ ਬਾਂਤਰ ਦੇਖੋ ਕੱਟੀ ਦੀ, ਤੇ ਤੁਹਾਨੂੰ ਸਿੰਗ ਦਿਖਾਉਣਾ ਪਹਿਲਾਂ ਕੱਟੀ ਦਾ।
ਸਿੰਘ ਦਿਖਾਉਣੇ ਆ, ਸ਼ਿੰਗਾਰ ਦੇਖੋ ਕੱਟੀ ਦਾ, ਦੇਖ ਇੱਥੋਂ ਦੇਖ ਜੀ, ਜੰਮੀ ਬਲੀ ਦੇਖ ਲੈ, ਝੋਲੀ ਝਾਲੀ ਦੇਖੀ ਲੱਖੇ।
ਹੂੰ ਲੈ ਦੇਖੋ ਵੀ ਪੂਰੀ ਘੈਂਟ ਆ ਗਈ ਸਿੰਗਾਂ ਸੁੰਗਾਂ ਦੀ,
ਬਾਕੀ ਸਿਰੇ ਤਾਂ ਸਾਰੇ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਵੇ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਆਪਾਂ ਝੋਲੀ ਦੀ ਤੇ ਸ਼ਿੰਗਾਰ ਦੀ ਕੱਟੀ ਮਾੜੀ ਲੈਂਦੇ ਨਹੀਂ ਹਨਾ, ਪਰ ਫਿਰ ਵੀ ਜਿਹੜੇ ਨਵੇਂ ਭਰਾ ਜੁੜਨਗੇ, ਹਾਂ, ਉਹਨਾਂ ਦਾ ਬਹੁਤ ਧੰਨਵਾਦ ਆ, ਆਪਣੇ ਚੈਨਲ ਨਾਲ ਜੁੜੇ ਆ ਤੇ ਆਪਾਂ ਨੂੰ ਲਾਈਕ ਕਰਦੇ ਆ ਹਨਾ।
ਸਾਰਿਆਂ ਨੂੰ ਜਾਣਦੇ ਆ। ਹੂੰ ਬਾਕੀ ਜਿਵੇਂ ਜਿਵੇਂ ਆਪਾਂ ਭਾਰ ਨਵੇਂ ਜੁੜੇ ਆਪਣੇ ਭਰਾ ਨਾਲ ਆਪਣੇ ਨਾਲ। ਹੂੰ ਠੀਕ ਆ। ਇਹ ਕਿੰਨੇ, ਇਹ ਦੋ ਕੁ ਸਾਲ ਦੇ ਘਰਾਂ ਚ ਵੀ ਨਾ?
ਇਹ ਵੀਰੇ ਦੋ ਵੀਹ ਕੁ ਮਹੀਨਿਆਂ ਦੀ ਮਾਲਕਾਂ ਨੇ ਦੱਸ ਕੇ ਦਿੱਤੀ ਹੈ।
ਹਾਂ, ਪੌਣੇ ਇੱਕ ਦੋ ਸਾਲ ਦੀ ਲਾ ਲਓ,
ਹਾਂ, ਬਾਕੀ ਸਿਰੇ ਆਪਾਂ ਨੂੰ ਵੀ ਉਮਰ ਦਾ ਅੰਦਾਜ਼ਾ ਜਿਹਾ ਲੱਗ ਹੀ ਜਾਂਦਾ ਲੱਖੇ ਹਨਾ।
ਲੱਗ ਹੀ ਜਾਂਦਾਗਾ। ਲੈ ਵੀ ਪੰਤਾਲੀ ਹਜ਼ਾਰ ਛੋੜ ਇਹਦਾ ਮਾਨਤਨ ਹੋ ਜਾਊਗਾ ਪੰਜ ਨੰਬਰ ਕੱਟੀ ਦਾ, ਸਿੰਗਾਂ ਸੁੰਗਾਂ ਦੀ ਤੇ ਸਰੀਰ ਦੀ ਬਣਤਰ ਦੀ ਕੱਟੀ ਬਾ ਕਮਾਲ ਆ ਨਾ।
ਜੀ
ਤੇ ਬਾਕੀ ਪੰਜ ਥਣ ਵਾਲੀ ਦਾ ਕੱਟੀ ਇਸ ਘਰੇ ਵੈਸੇ ਆਉਂਦੂ ਹੀ ਨਹੀਂ, ਕੀ ਕਹਿਣਾ ਭੁੱਲ ਜਾਓ ਕਦੇ ਆ ਜੇ ਭੁੱਲ ਭੁਲੇਖੇ ਜਾਂ ਦੱਸ ਕੇ ਵੀ ਆ ਜੇ ਤਾਂ ਵੀਰ ਦੱਸ ਦਿੰਦਾ ਨਾ।
ਜੀ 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 ਜੀ। ਫਿਰ ਵੀ ਤੂੰ ਝੋਲੀ ਦਿਖਾ ਦੇ ਲੱਖੇ, ਕੋਈ ਕੋਈ ਗੱਲ ਨਹੀਂ, ਤੂੰ ਝੋਲੀਆਂ ਦਿਖਾ ਕੱਟੀਆਂ ਦੀਆਂ, ਬਹੁਤ ਜ਼ਿਆਦਾ ਚੰਗੀਆਂ ਮਾਲਕ ਦੀ ਕਿਰਪਾ ਨਾਲ ਲੱਗੀਆਂ ਹੋਈਆਂ।
ਹੂੰ ਸਹੀ ਹੈ, ਸਹੀ ਹੈ ਨਾ।
ਸਹੀ ਹੈ ਨਾ? ਹਾਂ, ਬਹੁਤ ਸੋਹਣਾ।
ਸਿੰਗ ਵੀ ਸੋਹਣੇ ਆ। ਤੇ ਆ ਗਿਆ ਆਪਣੇ ਕੋਲ ਛੇ ਨੰਬਰ।
ਛੇ ਨੰਬਰ ਕੱਟੀ ਵੀਰੇ
ਹੂੰ ਕੱਟੀ ਇਹ ਵੀ ਪੁੱਠੇ ਪਾਟੇ ਪੂਰੀ ਚਮਕ ਦਮਕ ਵਾਲੀ ਆ ਗਈ।
ਜੀ,
ਇਹਦਾ ਮੁੱਲ ਵੀ ਪੰਤਾਲੀ ਹਜ਼ਾਰ ਨਾ।
ਇਹਦਾ ਵੀ ਪੰਤਾਲੀ ਬਈ
ਲੈ ਸਿੰਗ ਦੇਖੋ ਕੱਟੀ ਦੇ, ਘੈਂਟ ਆ ਕੱਟੀ। ਤੇ ਇੱਥੋਂ ਸਰੀਰ ਦੀ ਬਣਤਰ ਦੇਖ ਲਓ ਨਾ,
ਜੀ। ਹਾਂ,
ਲਗਭਗ ਦੋ ਕੁ ਸਾਲ ਦੇ ਘੇਰੇ 'ਚ ਮਿਲੇ ਹੋਣੀ ਹੈਗੀ।
ਦੋ ਸਾਲ ਦੇ ਨੇੜੇ ਆ ਵੀਰੇ ਇਹ ਵੀ ਕੱਟੀ ਹਨਾ, ਤੇ ਟੀਕਾ ਟੀਕੇ ਦੇ ਬਿਲਕੁਲ ਕਾਬਲ ਆ,
ਹਾਂ, ਉਮਰ ਵੀ ਬਰਾਬਰ ਜੀ ਹੈਗੀ। ਹਾਂ, ਪਹਿਲਾਂ ਸੱਤ ਕੱਟੀਆਂ ਲਗਭਗ ਟੀਕੇ ਭਰਾਉਣ ਦੇ ਕਾਬਲ ਹੀ ਆ ਕੱਟੀਆਂ ਇਹ।
ਕਾਬਲ ਹੀ ਆ ਵੀਰੇ, ਕਾਬਲ ਹੀ, ਕਾਬਲ ਹੀ।
ਹਾਂ, ਇਦੋਂ ਬਾਅਦ ਹੁਣ ਟੀਕੇ ਕਦੋਂ ਭਰਾਉਣੀ, ਹੁਣ ਤਾਂ ਵਜਨ ਵੀ ਪੂਰਾ ਹੈ, ਕੱਦ ਕਾਠ ਸਾਰਾ ਹੀ ਪੂਰਾ ਨਾ।
ਹਾਂ ਹਾਂ ਹਾਂ, ਕੱਦ ਕਾਠ ਵੀ ਪੂਰਾ ਬਾਈ। ਇਹ ਤੋਂ ਬਾਅਦ ਤਾਂ ਫਿਰ ਕੀ ਹੋਣਗੀਆਂ ਜੇ ਇਦੋਂ ਹੁਣ ਨਾ ਟੀਕੇ ਲਏ ਬਾਈ ਇਹਨਾਂ ਨੇ, ਫਿਰ ਲੈਣਗੀਆਂ ਵੀ ਕਦੋਂ ਹਨਾ।
ਹਾਂ ਜੀ, ਹੁਣ ਸਮਾਂ ਨਾ, ਬਾਕੀ ਰੁੱਤ ਵੀ ਆ ਗਈ ਸਾਉਣ ਭਾਦੋ ਅੱਸੂ ਹੁਣ ਹਨਾ, ਇਹ ਮਹੀਨੇ 'ਚ ਟੀਕੇ ਵੱਧ ਭਰੇ ਜਾਂਦੇ ਪਸ਼ੂਆਂ ਦੇ।
ਹਾਂ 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 ਹਾਂ,
ਤੇ ਇਹ ਅਸੀਂ ਉਧਰੋਂ ਕੱਟੀ ਛੇ ਨੰਬਰ,
ਜੋਬਨ ਮਾੜੀ ਹੱਕ ਨਾ ਕੱਟੀ ਪੁੱਤ ਯਾਰ ਪਿੱਛੇ
ਇੱਥੋਂ ਬੈਕ ਸਾਈਡ ਤੁਹਾਨੂੰ ਕੱਟੀ ਦੁਬਾਰਾ ਦਿਖਾਣਾ, ਛੇ ਨੰਬਰ ਕੱਟੀ, ਪੰਤਾਲੀ ਹਜ਼ਾਰ ਤੁਹਾਡਾ ਮਾਨਤਾਨ ਵਾਧਾ ਘਾਟਾ ਜ਼ਰੂਰ ਹੋ ਜਾਊਗਾ ਨਾ।
ਜੀ। ਤੂੰ ਐਂ ਦੇਖ ਲੈ ਪੂਛਾਂ, ਜਿਵੇਂ ਤੂੰ ਕਹਿੰਦਾ ਸੀ ਸਾਰੀਆਂ ਦੀਆਂ ਇੰਚੀ ਇੰਚੀ ਦੋ ਦੋ ਇੰਚੀ ਆ, ਜੈਡ ਬਲੈਕ ਵਾਲਾ ਕੰਮ ਹੀ ਮੰਨ ਲੱਖੇ ਇਹਨਾਂ ਨੂੰ ਹਨਾ।
ਇੱਕ ਇੱਕ ਡੇਢ ਇੰਚ ਮਸਾਂ ਹੀ ਆ। ਹਾਂ ਹਾਂ, ਹੁਣ ਆ ਗਈ ਸੱਤ ਨੰਬਰ ਕੱਟੀ ਆਪਣੇ ਕੋਲੇ,
ਸੱਤ ਨੰਬਰ ਤਾਂ ਉਦੋਂ ਵੀ ਜ਼ਿਆਦਾ ਕੋਕਾ ਪੀਸ ਆ।
ਛੇ ਤੋਂ ਵੀ ਹਾਂ ਸੋਹਣੀ ਆ ਗਈ ਨਾ।
ਹਾਂ, ਦੇਖ ਹੁਣ ਤੂੰ ਇੱਥੋਂ ਦੇਖ
ਸਿੰਗ ਦੇਖ ਲਓ ਮਿੱਤਰੋ ਪਹਿਲਾਂ ਕੱਟੀ ਦੇ, ਜਮਾਂ ਨਾਲ ਹੀ ਕਰਮ ਵਾਲੀ ਜੋੜੀ ਬੈਠੀ ਹੈ ਨਾ।
ਜੀ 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 ਜੀ।
ਠੀਕ ਹੈ।
ਇਹ ਇਹਦਾ ਵੀ ਪੰਤਾਲੀ ਚ ਮਾਨਤਨ ਕਰ ਦੂੰ।
ਇਹਦਾ ਵੀ ਪੰਤਾਲੀ ਚੋਂ ਮਾਨ ਤਾਨ ਵੀਰੇ।
ਠੀਕ ਹੈ ਠੀਕ ਹੈ।
ਜੀ
ਸੱਤ ਨੰਬਰ ਕੱਟੀ ਹੈ ਮਿੱਤਰੋ ਇਹ, ਸੱਤ ਨੰਬਰ ਤੱਕ ਪੰਤਾਲੀ ਹਜ਼ਾਰ ਰੇਟ ਕਲੀਅਰ ਹੋ ਗਏ ਤੁਹਾਡੇ।
ਜੀ।
ਐਦੂ ਬਾਅਦ ਆਪਾਂ ਤੁਹਾਨੂੰ ਅੱਠਵਾਂ ਨੌਵਾਂ ਲਾਸਟ ਨੰਬਰ ਦਿਖਾਵਾਂਗੇ ਨਾ। ਲਗਭਗ ਪੌਣੇ ਦੋ ਸਾਲ ਦੀ ਕੱਟੀ ਇਹ ਹੋਣੀ ਹੈਗੀ।
ਇਹ ਪੌਣੇ ਦੋ ਸਾਲ ਦੀ ਹੈ ਵੀਰੇ।
ਹਾਂ, ਸਰੀਰ ਦੀ ਬਣਤਰ ਤੇ ਸਿੰਗਾਂ ਦੀ ਬਣਤਰ ਤੋਂ ਜੱਜਮੈਂਟ ਲੱਗ ਜਾਂਦੀ ਵੀ ਪੌਣੇ ਕੁ ਦੋ ਸਾਲ ਕੱਟੀ ਦੀ ਉਮਰ ਹੋਣੀ ਹੈਗੀ, ਹੈ ਨਾ।
ਜੀ ਜੀ। ਬਾਕੀ ਸਿਰੇ ਲੱਖੇ ਤੈਨੂੰ ਵੀ ਪਤਾ ਹੁਣ, ਤੈਨੂੰ ਵੀ ਕਿੰਨਾ ਚਿਰ ਹੋ ਗਿਆ ਵੀਡੀਓ ਪਾਉਂਦੇ ਨੂੰ, ਤੇ ਆਪਾਂ ਨੂੰ ਵੀ ਮਾਲ ਲੈਂਦਿਆਂ ਨੂੰ ਸੁੱਖ ਨਾਲ ਤਿੰਨ ਸਾਲ ਹੋ ਗਏ, ਚਾਰ ਸਾਲ ਹਨਾ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਤੇ ਅੱਗੇ ਗਿਆ ਆਪਣੇ ਕੋਲ ਅੱਠ ਨੰਬਰ ਕੱਟੀ, ਇਹ ਕਿੰਨੀ ਕੁ ਉਮਰ ਦੀ ਆ?
ਅੱਠ ਨੰਬਰ ਵੀਰੇ। ਇਹ ਵੀ ਵੀਰੇ ਡੇਢ ਤੋਂ ਪੌਣੇ ਦੋ ਸਾਲਾਂ ਦੇ ਵਿੱਚ ਆ ਕੱਟੀ ਹਨਾ, ਪੌਣੇ ਦੋ ਸਾਲਾਂ ਦੇ ਵਿੱਚ ਆ।
ਡੇਢ ਤੋਂ ਪੌਣੇ ਦੋ, ਹਾਂ ਲਗਭਗ ਜੀ। ਸਿੰਘ ਸੁੰਗ ਇਹਦਾ ਵੀ ਸੋਹਣਾ ਆ ਗਿਆ ਤੇ ਡੇਢ ਪੌਣੇ ਦੋ ਸਾਲ, ਹਾਂ ਇੰਨੀ ਕੁ ਉਮਰ ਹੋਣੀ ਹੈ ਨਾ।
ਬਹੁਤ ਸੋਹਣਾ ਵੀਰੇ। ਇੰਨੀ ਕੀ ਇੰਨੀ ਕੀ ਵੀਰੇ, ਇੰਨੀ ਕੀ ਇੰਨੀ
ਹੂੰ ਬਾਕੀ ਬਣਤਰ ਸਰੀਰ ਦੀ ਸੋਹਣੀ ਹੈਗੀ, ਵਜਨ ਵੀ ਸੋਹਣਾ ਕਰਦੀ ਆਉਂਦੀ ਹੈਗੀ।
ਜੀ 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 ਜੀ।
ਤੇ
ਇਹ ਵੀ ਲੱਖੇ ਜੈਡ ਬਲੈਕ ਵਾਲਾ ਕੰਮ ਹੀ ਆ, ਇੰਚੀ ਅੱਧੀ ਇੰਚੀ ਇਹਦੀ ਪੂਛ ਆ ਜਿਹੜੀ।
ਹਾਂ ਇੰਚ ਦੀ ਮਸੇ ਹੋਊ ਨਾ।
ਹਾਂ,
ਇਹਦਾ ਕੀ ਰੇਟ ਕਰਾਂਗੇ ਤਾਰੀ ਆਪਾਂ?
ਇਹਦਾ ਬਸ ਸੈਂਤੀ ਹਜ਼ਾਰ ਰੁਪਇਆ ਲੱਖੇ,
ਸੈਂਤੀ ਚੋਂ ਮਾਨਤਾ ਨਾ।
ਸੈਂਤੀ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ।
ਹਾਂ
ਅੱਠ ਨੰਬਰ ਕੱਟੀ ਦਾ ਮੁੱਲ ਸੈਂਤੀ ਹਜ਼ਾਰ ਹੈ।
ਜੀ
ਝੋਲੀ ਦੇਖ ਸਕਦੇ ਹੋਗੇ, ਬਹੁਤ ਸੋਹਣੀ ਹੈਗੀ।
ਜੀ।
ਤੇ ਅੱਠ ਤੇ ਹੁਣ ਨੌ, ਦਸ, ਗਿਆਰਾਂ, ਬਾਰਾਂ ਤੇ ਤੇਰਾਂ ਦਿਖਾਉਣਾ ਨਗੀਨੇ, ਇਹ ਦਿਖਾਉਣਾ ਨਗੀਨੇ ਸਾਨੂੰ।
ਤੇਰਾਂ ਜੀ ਨਗੀਨੇ। ਪਹਿਲਾਂ ਤਾਂ ਲੱਖੇ ਹੁਣ ਇੱਥੋਂ ਹੀ ਕਹਿਣ ਦੀ ਤਾਂ ਲੋੜ ਨਹੀਂ, ਇੱਥੋਂ ਕੱਟੀਆਂ ਦੇ ਪਿੱਠ ਪੂੜੇ ਤੇ ਝੋਲੀਆਂ 'ਚ ਇੱਕ ਵਾਰੀ ਝਾਤੀ ਮਰਵਾ ਦੇ ਸਾਰੀਆਂ ਕੱਟੀਆਂ ਦੇ। ਅਗਲਾ ਕਹਿੰਦਾ ਯਾਰ ਰੇਟ ਰੇਟ ਤਾਂ ਚੀਜ਼ ਦਾ ਰੇਟ ਲੱਗਣਾ ਯਾਰ ਹਨਾ। ਤੇ ਹੁਣ ਪਿੱਠ ਪੂੜਾ ਬੰਤਰ ਗੋਲ ਮਟੋਲ ਦੇਖ ਲੈ ਵੀ ਕੱਟੀਆਂ ਕਿੰਨੀਆਂ ਪਈਆਂ।
ਹੂੰ
ਐ ਨਹੀਂ ਇੱਕ ਦੇ, ਤੂੰ ਸਾਰੀਆਂ ਦੇ, ਮੈਂ ਆਖਿਆ ਯਾਰ ਤੂੰ ਸਾਰੀਆਂ ਦੀਆਂ ਝੋਲੀਆਂ ਦੇਖ ਕਰਮ ਵਾਲੀਆਂ ਦੀਆਂ ਯਾਰ।
ਬਸ ਪੂਰੇ ਜ ਜਵਾਬ ਆਠ ਤੋਂ ਸਰਾਣੇ ਬੜਿਆ ਪੰਗਾ।
ਠੀਕ ਹੈ, ਝੋਲੀ ਆਪਾਂ ਨੂੰ ਦੁਬਾਰੇ ਦਿਖਾਉਣ ਦੀ ਲੋੜ ਨਾ ਪਵੇ।
ਹੂੰ ਕੀ ਬਾਤ।
ਹੁਣ ਇਹਦੀ ਵੀ ਦਿਖਾ ਦੇ, ਦੇਖ ਲੈ ਲੈ ਦੇਖ, ਇੱਕ ਦੂਜੀ ਤੋਂ ਵੱਧ ਕੇ ਇਹਦੀ ਵੀ ਦਿਖਾ ਦੇ ਹੁਣ ਆਪਾਂ ਇਹ, ਕਿਉਂਕਿ ਇਹ ਨਾ ਖੁੱਲੀਆਂ ਛੱਡੀਆਂ ਹੋਈਆਂ ਸੀ ਡੇਅਰੀ ਦੇ ਵਿੱਚ।
ਹੂੰ ਸਾਰੇ ਇੱਕ ਦੂਜੇ ਵੱਧ ਕੇ ਨੇ। ਹੂੰ ਸਹੀ ਗੱਲ ਹੈ।
ਠੀਕ ਹੈ ਨਾ। ਇਹ ਕੱਟੀਆਂ ਆਪਾਂ ਪੰਜੇ ਦੀਆਂ ਪੰਜੇ ਲੱਖੇ ਸਰਸੇ ਡੇਅਰੀ ਦੇ ਵਿੱਚੋਂ ਲਈਆਂ ਬਾਕਾਇਦਾ, ਇਹਨਾਂ ਦੀ ਆਪਣੇ ਕੋਲੇ ਵੀਡੀਓ ਵੀ ਪਈ ਆ ਅੱਠ ਤੋਂ ਲੈ ਕੇ ਤੇਰਾਂ ਤੱਕ।
ਅੱਠ ਤੋਂ ਲੈ ਕੇ ਤੇਰਾਂ ਤੱਕ। ਠੀਕ ਹੈ ਠੀਕ ਹੈ।
ਠੀਕ ਹੈ ਨਾ।
ਤੇ ਜਿਵੇਂ ਆਹ ਹੁਣ ਉਮਰ ਤਾਂ ਮਤਲਬ ਸਾਲ ਦੇ ਦਾਲੇ ਹੋਊ ਲਗਭਗ ਇਹਨਾਂ ਦਾ ਨਾ।
ਆਹ ਕੱਟੀ ਜਿਹੜੀ ਉਹਨਾਂ ਨੇ ਦੱਸੀ ਆ ਪੂਰੀ ਇੱਕ ਸਾਲ ਤੇ ਇੱਕ ਦਿਨ ਦੀ ਆ
ਹੂੰ ਇਹ ਸਾਲ ਇੱਕ ਦਾ ਨੇੜੇ ਹੀ ਆ ਪੂਰਾ।
ਬਸ। ਤੇ ਹੁਣ ਤੂੰ ਕੱਟੀ ਠੰਡੀ ਮਿੱਠੀ ਦੇਖ ਲੈ ਲੱਖੇ, ਲੈ ਐਂ ਦੇਖ ਲੈ, ਲੈ ਪਿਓਰ ਜੈਡ ਬਲੈਕ ਬਾਈ ਯਾਰ।
ਹੂੰ ਜੈਡ ਬਲੈਕ ਆ ਗਈ ਤੇ ਗੋਲ ਮਟੋਲ ਤੁਹਾਨੂੰ ਦਿਸੀ ਜਾਂਦੇ ਮਿੱਤਰੋ।
ਜੀ
ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਆਹ ਕੁੱਕਾ ਪੀਸ ਲੈ ਜਾਓ, ਜਮਾਂ ਸਰਾ ਲੱਗ ਜਾਣਾ।
ਜੀ ਜੀ ਜੀ। ਆ ਜਾ ਪੁੱਤ ਆ ਜਾ,
ਤੇ ਸਿੰਗਾਂ ਸੁੰਗਾਂ ਤੇ ਫੇਸ ਕੁਆਲਿਟੀ ਦੀ ਤੇ ਇੱਥੋਂ ਹੀ ਬਾਂਦਰ ਚੈੱਕ ਕਰ ਲਓ ਨਾ, ਚੰਗੀ ਹੈ।
ਆ ਜਾ। ਜੀ ਜੀ ਜੀ।
ਤੇ ਰੇਟ ਤੁਹਾਨੂੰ ਇਹਨਾਂ ਦੇ ਵਿੱਚ ਹੀ ਕਰ ਦਾਂਗੇ।
ਵਿੱਚ ਹੀ ਵਿੱਚ ਹੀ ਵਿੱਚ ਹੀ।
ਇਹ ਕੱਟੇ ਤਾਰੀ ਆਪਾਂ ਕੀ ਮੁੱਲ ਕਰਾਂਗੇ?
ਇਹ ਕੱਟੀ ਦਾ ਲੱਖੇ ਮੁੱਲ ਕਰਾਂਗੇ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ।
ਹਾਂ, ਪੈਂਤੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਕਰਾਂਗੇ, ਕਿਉਂਕਿ ਕੋਈ ਭਰਾ ਐ ਨਾ ਕਹੇ ਵੀ ਯਾਰ ਉਹ ਐਡੀ ਕੱਟੀ ਸੀ ਉਹਦਾ ਸੈਂਤੀ ਹਜ਼ਾਰ। ਚੀਜ਼ ਚੀਜ਼ ਦਾ ਮੁੱਲ ਆ ਹਨਾ, ਸਿਉਣੇ ਦਾ ਅਲੱਗ ਮੁੱਲ ਆ, ਚਾਂਦੀ ਦਾ ਅਲੱਗ ਮੁੱਲ ਆ।
ਕੁਆਲਿਟੀ ਦਾ ਫਰਕ ਹੈ, ਚੀਜ਼ ਦਾ ਮੁੱਲ ਆ ਯਾਰ। ਹੁਣ ਇੱਕ ਇੱਕ ਹਾਂ ਹੁਣ ਇੱਕ ਇਹ ਕੱਟੀ ਸਾਲ ਦੀ ਆ, ਪਹਿਲਾਂ ਵਾਲੀ ਕੱਟੀ ਦਿਖਾਈ ਆਪਾਂ ਪੌਣੇ ਦੋ ਸਾਲ ਦੀ, ਮੁੱਲ ਬਰਾਬਰ ਆ ਗਿਆ।
ਪੌਣੇ ਦੋ ਸਾਲ ਦੀ ਮੁੱਲ ਹਜ਼ਾਰ ਦੋ ਹਜ਼ਾਰ ਦਾ ਫਰਕ ਆ ਗਿਆ ਨਾ।
ਹਾਂ
ਪਰ ਤੇ ਜਿਹੜੇ ਬੰਦੇ ਨੂੰ ਪਰਖਾ ਲੱਖੇ ਉਹ ਤਾਂ ਲਊਗਾ ਭੱਜ ਕੇ, ਤੇ ਜਿਹੜੇ ਬੰਦੇ ਨੇ ਐ ਕਹਦਾ ਵੀ ਯਾਰ ਐਡੀ ਸਾਲ ਭਰ ਦੀ ਕੱਟੀ ਦਾ ਪੈਂਤੀ ਹਜ਼ਾਰ, ਬਾਈ ਇਹਨੇ ਤੂੰ ਐ ਮੰਨ ਕੇ ਚੱਲ ਵੀ ਦੋ ਸਾਲਾਂ ਢਾਈਆਂ ਸਾਲਾਂ 'ਚ ਸੂ ਵੀ ਪੈਣਾ ਲੱਖੇ,
ਸਹੀ ਹੈ ਸਹੀ ਆ। ਸਾਲ ਸੁਣ ਕੇ ਕਹੂਗਾ ਇਹ ਢਾਈ ਸਾਲ ਦੇ ਕਰਮ ਵਾਲੇ ਸੂਪ ਨੇ ਨੇ।
ਸੂ ਪੈਣਾ ਨਾ। ਇਹ ਚੀਜ਼ ਆ ਜੋ ਹੁਣ ਹੱਕ ਨਾ ਮਾੜੀ ਜੀ ਪੱਤੀ ਯਾਰ, ਇਹ ਡਰਦੀਆਂ ਜੀ
ਹੂੰ ਯਾਰ ਕਿਆ ਬਾਤ ਹੈ ਕੱਟੀ ਦਾ ਤਾਂ। ਹੱਕ ਪੁੱਤ ਜੋਬਨ ਪਿੱਛੋਂ।
ਨਿਆਣਾ ਨਾ ਥੋੜਾ।
ਹਾਂ
ਤੇ ਇਹ ਸੀਗੀ ਮਿੱਤਰੋ ਅੱਠ ਨੰਬਰ ਕੱਟੀ। ਹੁਣ ਦੇਖੋ ਸੱਤ ਨੰਬਰ ਕੱਟੀ ਵੀ ਕੋਲੇ ਖੜੀ ਹੈ ਤੇ ਅੱਠ ਵੀ ਕੋਲੇ ਖੜੀ ਹੈ, ਮੁੱਲ ਬਰਾਬਰ ਜੀ ਅਗਲਾ ਲਗਭਗ ਇਹਨਾਂ ਦਾ।
ਹਾਂ ਜੀ ਜੀ, ਨੌ ਨੰਬਰ ਵੀਰੇ।
ਠੀਕ ਹੈ, ਹੁਣ ਆ ਗਿਆ ਆਪਣੇ ਕੋਲ ਨੌ ਨੰਬਰ ਕੱਟੀ। ਇਹ ਵੀ ਸਾਲ ਤੋਂ ਬਸ ਘੱਟ ਹੀ ਹੋਊ ਨਾ।
ਇਹ ਬਾਈ ਗਿਆਰਾਂ ਮਹੀਨਿਆਂ ਦੀ ਆ, ਇਹ ਗਿਆਰਾਂ ਮਹੀਨਿਆਂ ਦੀ ਆ, ਹਨਾ
ਹੂੰ, ਇਹ ਘੱਟ ਲੱਗਦੀ ਥੋੜੀ ਜਿਹੀ। ਲੈ ਕੱਦ ਕਾਠ ਤੇ ਸਰੀਰ ਦੀ ਬਣਤਰ ਇਹਦੀ ਵੀ ਕਰਮ ਵਾਲੀ ਚੈੱਕ ਕਰ ਲਿਓ।
ਜੀ। ਇਹ ਇਹ ਤੇ ਇੱਕ ਉਹ ਦੋ ਤਿੰਨ ਕੱਟੀਆਂ, ਇਹ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਮਾਲਕਾਂ ਨੇ ਦੱਸਿਆ ਜੀ।
ਠੀਕ ਹੈ ਠੀਕ ਹੈ। ਬਾਕੀ ਸਮਾਂ ਪਲਾ ਦਾ ਤੁਹਾਨੂੰ ਦਿਸੀ ਜਾਂਦਾ, ਪੂਰਾ ਸਰੀਰ ਲੱਗਿਆ ਪਿਆ।
<laughs> ਇਹਦੇ 'ਚ ਤਾਂ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਹਨਾ।
ਹਾਕੇ ਪਤਾ ਜੋੜ ਪਿੱਛੋਂ। ਹਾਂ, ਜੇ ਇਹਦੀ ਵੀ ਹੁਣ ਤਾਰੀਫਾਂ ਕਰਨਾ ਤਾਂ ਬਸ ਫਿਰ।
ਤੋਰ ਕੇ ਦਿਖਾਉਣਾ ਤਾਂ ਆਪਣੀ ਮਜਬੂਰੀ ਹੈ ਨਾ ਲੱਖੇ। ਅਗਲਾ ਕਹਿੰਦਾ ਵੀ ਯਾਰ ਲੰਗ ਲੰਗੜੀ ਡੁੱਡੀ ਨਾ ਹੋਵੇ।
ਹਾਂ, ਫਿਰ ਆ ਲੱਗਦਾ ਕੋਈ ਲੰਗ ਲੁੰਗ ਨਾ ਹੋਵੇ ਯਾਰ ਕਿਸੇ ਦਾ ਨਾ।
ਬਾਕੀ ਸਰੀਰ ਲੱਖੇ ਆਪਾਂ ਹਰ ਵੀਡੀਓ ਦੇ ਵਿੱਚ ਹੀ ਬੋਲਦੇ ਹੁੰਦੇ ਆ, ਹਨਾ।
ਹਾਂ ਹਾਂ, ਇਹ ਕੱਟੀ ਤਾਰੀ ਮੁੱਲ ਕਿੰਨਾ ਕਰਾਂਗੇ?
ਦੰਦਾਂ ਦੀ, ਥਣਾਂ ਦੀ, ਲੰਗੜੀ ਡੁੱਡੀ ਦੀ ਉਹ ਆਪਣੀ ਫੁੱਲ ਗਾਰੰਟੀ ਹੁੰਦੀ।
ਹਾਂ, ਗਰੰਟੀ ਹੁੰਦੀ ਆ। ਇਹ ਕੱਟੀ ਦਾ ਕਿੰਨਾ ਮੁੱਲ ਕਰਾਂਗੇ?
ਇੱਕ, ਦੋ ਤੇ ਤਿੰਨ, ਇਹਨਾਂ ਦਾ ਤਿੰਨਾਂ ਦਾ ਆਪਾਂ ਮੁੱਲ ਕਰਾਂਗੇ ਸਤਾਈ ਸਤਾਈ ਹਜ਼ਾਰ ਰੁਪਏ।
ਹਾਂ ਹਾਂ, ਦਸ ਨੰਬਰ ਦਾ, ਗਿਆਰਾਂ ਨੰਬਰ ਦਾ, ਬਾਰਾਂ ਨੰਬਰ ਦਾ, ਸਤਾਈ ਸਤਾਈ ਹਜ਼ਾਰ ਮੁੱਲ।
ਬਾਰਾਂ ਨੰਬਰ ਦਾ ਸਤਾਈ ਸਤਾਈ ਹਜ਼ਾਰ ਰੁਪਏ। ਸਤਾਈ ਐ ਨਾ ਸੋਚੇ ਭਰਾ ਵੀ ਕੋਈ ਮਾਨਤਾਨ ਨਹੀਂ ਹੋਣਾ, ਮਾਨਤਾਨ ਕਰਾਂਗੇ, ਹਨਾ।
ਮਾਨ ਤਾਂ ਪੂਰਾ ਫੁੱਲ ਹੋ ਜਾਊਗਾ ਵਧੀਆ।
ਆਹ ਆਪਾਂ ਤੋਰ ਕੇ ਦਿਖਾਤੀ, ਹੁਣ ਆਪਾਂ ਦਿਖਾਉਣੀ ਆ ਆਹ ਜੀ।
ਹਾਂ, ਆਹ ਤੋਰ ਦੋ ਆਪਾਂ। ਹਾਂ, ਗਿਆਰਾਂ ਨੰਬਰ ਕੱਟੀ ਆ ਗਈ ਆਪਣੇ ਕੋਲੇ, ਗਿਆਰਾਂ ਨੰਬਰ।
ਇਹ ਹੈ ਸਾਲੀਆਂ ਇੱਕੋ ਜੀਆਂ ਲੱਖੇ ਯਾਰ, ਇਹਨਾਂ ਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਕਿਹੜੀ ਤੋਰਤੀ ਤੇ ਕਿਹੜੀ ਰਹਿ ਗਈ, ਹਨਾ
ਹੂੰ, ਲੈ ਇੱਥੋਂ ਮਾਰੋ ਨਿਗਾਹ ਕੱਟੀ ਜੀ ਯਾਰ ਇਹ ਚ ਨਾ।
ਜੀ।
ਮਨ ਪੂਰਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਅੱਜ ਦਿਲ ਖੁਸ਼ ਹੋਇਆ ਏ, ਸ਼ਾਇਰੀ ਮਾਨ ਨੇ ਕਿਹਾ ਸੀ ਨਾ, ਉਹੀ ਗੱਲ ਆ, ਦਿਲ ਖੁਸ਼ ਹੋਣ ਵਾਲੀ ਗੱਲ ਅੱਜ ਤਾਂ।
ਹਾਂ, ਅੱਜ ਤਾਂ ਲੱਖਿਆ ਫਿਰ ਸਾਰੇ ਪਾਸੇ ਦਿਲ ਖੁਸ਼ ਆ। ਤੂੰ ਨਿੱਤ ਲਾਂਭੇ ਦਿੰਦਾ ਹੁੰਦਾ, ਭਰਾ ਵੀ ਬਹੁਤ ਲਾਂਭੇ ਦਿੰਦੇ ਹੁੰਦੇ ਆ ਵੀ ਯਾਰ ਤੁਸੀਂ ਵੀਡੀਓ 'ਚ ਨਹੀਂ ਮੁੱਲ ਕਰਦੇ।
ਰੇਟਾਂ ਵਾਲੇ ਨਾ।
ਅੱਜ ਆਪਾਂ ਕਰਤੇ ਵੀਡੀਓ 'ਚ ਮੁੱਲ, ਹਨਾ।
ਹਾਂ, ਘਰ ਤੇ ਅੱਜ ਆਪਾਂ ਹੁਣ ਸਹੀ ਆ ਸਹੀ ਆ
ਖੁਸ਼ ਰਹਿਣ ਭਰਾਵਾਂ ਦੇ ਨਾਲ ਹੀ ਆਪਾਂ ਵੱਡੇ ਆ ਲੱਖੇ, ਇਕੱਲੇ ਆਪਾਂ ਵੀ ਨਹੀਂ ਵੱਡੇ, ਹਨਾ, ਗਾਹਕਾਂ ਨਾਲ ਹੀ ਆਪਾਂ ਵੱਡੇ ਆ।
ਸਹੀ ਆ। ਹਾਂ, ਉਹਨਾਂ ਨਾਲ ਹੀ ਆਪਾਂ। ਹਾਂ, ਉਹਨਾਂ ਨਾਲ ਹੀ ਆਪਾਂ, ਉਹ ਵੀ ਆਪਣਾ ਪਰਿਵਾਰ ਆ ਸਾਰਾ, ਹਨਾ।
ਮੈਂ ਹਾਂ
ਇਹ ਸੀਗੀ ਮਿੱਤਰੋ ਕੱਟੀ ਗਿਆਰਾਂ ਨੰਬਰ, ਤੇ ਹੁਣ ਤੁਹਾਨੂੰ ਦਿਖਾਵਾਂ ਕੱਟੀ ਹੋਇਆ ਬਾਰਾਂ ਨੰਬਰ ਤੋਰ ਕੇ।
ਜੀ ਜੀ,
ਤੇ ਇਹ ਵੀ ਗਿਆਰਾਂ ਮਹੀਨੇ ਦੀ ਹੈ ਨਾ।
ਇਹ ਵੀ ਗਿਆਰਾਂ ਮਹੀਨਿਆਂ ਦੀ ਹੈ ਬਾਈ।
ਹੂੰ
ਹੁਣ ਲੱਖੇ ਗੱਲ ਕਹਿਣੀ ਤਾਂ ਮਾੜੀ ਹੁੰਦੀ ਹੈ, ਹਨਾ।
ਹੂੰ,
ਗੁਰਦਾਸ ਮਾਨ ਨੇ ਕਿਹਾ ਸੀ, ਕਹਿੰਦਾ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਹਨਾ।
ਬੁਰਾ ਨਹੀਂ ਮੰਗੀਦਾ।
ਆਪਾਂ ਪੰਜਾਬ 'ਚ ਖੜੇ ਆ, ਪੰਜਾਬ ਦੇ ਆ, ਤੇ ਪੰਜਾਬ 'ਚ ਹੀ ਆਪਾਂ ਨੂੰ ਸਾਰਾ ਕੁਝ ਮਿਲਦਾ।
ਹਾਂ
ਹੁਣ ਆਪਣੇ ਗਿਆਰਾਂ ਮਹੀਨਿਆਂ ਦੀ ਐਡੀ ਕੱਟੀ ਕਿੱਥੋਂ ਹੋ ਜੂ ਬਈ ਯਾਰ?
ਬਿਲਕੁਲ। ਹੂੰ,
ਆਪਣੇ ਡੇਢ ਸੌ ਡੇਢ ਸਾਲ ਦੀਆਂ ਐਡੀਆਂ ਐਡੀਆਂ ਕੱਟੀਆਂ ਹੁੰਦੀਆਂ।
ਆਹ ਖੜੀ ਸੀ, ਉਹ ਖੜੀ ਦੀ ਸੀ, ਹਾਂ ਦਿਸੀ ਜਾਂਦੀ ਆਪਾਂ ਨੂੰ।
ਆਓ ਖੜੀ ਆ, ਸਮਝੇ ਕਿ ਨਹੀਂ?
ਸਹੀ ਗੱਲ ਆ ਨਾ।
ਹਾਂ ਯਾਰ
ਬਾਕੀ ਯਾਰ ਚਾਹੇ ਹੁਣ ਮੰਨ ਲਾ ਇਹਨੂੰ ਕੇਰਲਾ ਦੀ ਮੰਨ ਲਾ ਯਾਰ, ਠੀਕ ਸਿੱਧੀ ਗੱਲ ਤਾਰੀ ਆਪਾਂ ਜਦੋਂ ਕੁਆਲਿਟੀ ਆ।
ਨਹੀਂ ਵੀਰੇ, ਆ ਪੰਜ ਕੱਟੀਆਂ ਦੀ ਤਾਂ ਮੈਂ ਵੀਡੀਓ ਸਪੈਸ਼ਲ ਬਣਾ ਕੇ ਲੈ ਕੇ ਆਇਆ, ਕਿਉਂਕਿ ਬਾਕੀ ਮਾਲ ਹੁੰਦਾ ਲੱਖੇ ਆਪਾਂ ਘਰਾਂ ਚੋਂ ਕੱਲੀ ਕੱਲੀ ਕਰਕੇ ਲੈਨੇ ਆ।
ਹਾਂ, ਇਹ ਇਕੱਠਾ ਕਰਕੇ ਬਣਾ ਲਈ ਆਪਾਂ।
ਉਧਰ ਕੀ ਆ, ਉਧਰ ਤੋਰ ਕੇ ਦਿਖਾਉਂਦੀਆਂ ਬੁੜੀਆਂ, ਉਧਰ ਕੋਈ ਬੰਦਾ ਨਹੀਂ ਪਸ਼ੂ ਤੋਰ ਕੇ ਦਿਖਾਉਂਦਾ।
ਹਾਂ
ਜੇ ਤੂੰ ਕਿਤੇ ਜਾਵੇਂ ਨਾ ਉੱਥੇ ਪਤਾ ਕਰੀ, ਉਧਰ ਬੁੜੀਆਂ ਤੋਰ ਕੇ ਦਿਖਾਉਂਦੀਆਂ, ਬੰਦਾਂ ਦੇ ਤਾਂ ਹੁੱਕੇ ਭਰੇ ਹੁੰਦੇ ਆ।
ਹੂੰ, ਬੁੜੀਆਂ ਉਧਰ ਹਰਿਆਣੇ ਚ। ਹਾਂ, ਉਹ ਤਾਂ ਹੁੱਕੇ ਤੇ ਕਹਿੰਦਾ ਸਾਡਾ ਇਹੀ।
ਉਹਦਾ ਆਰਾਮਦਾਰੀ ਨਾਲ ਬੈਠੇ ਹੁੰਦੇ ਆ, ਬਾਈ ਜੀ ਮੰਨੇ ਕੋਈ ਬੇਰੂ ਨਹੀਂ, ਉਹਦਾ ਐਂ ਕਹਿਣ ਜਾਣਦੇ ਆ ਇਕੱਲਾ।
ਹਾਂ, ਤੇ ਆਹ ਆ ਗਿਆ ਆਪਣੇ ਕੋਲ ਲਾਸਟ ਤੇਰਾਂ ਨੰਬਰ ਹਨਾ।
ਤੇਰਾਂ ਨੰਬਰ
ਇਹ ਕਿੰਨੀ ਉਮਰ ਦੀ ਆ?
ਇਹ ਲੱਖੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਸਾਢੇ ਸੱਤ ਕੇ ਅੱਠ ਮਹੀਨਿਆਂ ਦੀ ਕੱਟੀ ਆ।
ਸਾਢੇ ਸੱਤ ਅੱਠ ਮਹੀਨੇ ਦੀ ਕੱਟੀ ਹੈਗੀ।
ਹਾਂਜੀ
ਤੇ ਬਣਤਰ ਮਾਂ ਧੀ ਇਹਦੀ ਪੂਰੀ ਗੋਲੀ ਹੈ।
ਦੇਖ ਤੂੰ ਹੋਰ ਤਜਰਬਾ ਦੇਖ, ਲੱਖੇ ਦੀ ਝੋਲੀ ਦੇਖੀ ਕੱਟੀ ਦੀ।
ਹੂੰ ਹੂੰ, ਪੂਰੀ ਬਲਾਂ ਵਾਲੀ ਹੈ ਨਾ।
ਮੈਂ ਆਖਿਆ ਯਾਰ ਥਣ ਵੀ ਬਹੁਤ ਸੋਹਣਾ ਲੱਗਾ ਮੈਨੂੰ ਯਾਰ।
ਠੀਕ ਹੈ ਠੀਕ ਹੈ।
ਆ ਜਾ ਪੁੱਤਰ
ਜੇ ਤਲਾਰੇ ਆਪਣਾ ਤਾਂ ਤੰਗ ਕਰਦੇ ਆ, ਐਂ ਕਾਬੂ ਚ ਨਹੀਂ ਆਪਣਾ ਹੁੰਦਾ ਨਾ ਇਹ।
ਨਾ ਬਸ ਇਹ ਆਈ ਆ। ਹੁਣ ਲੱਖੇ ਦੀ ਪਿੱਛੇ ਹੋ ਕੇ ਨਾ ਝੋਲੀ ਦਿਖਾਈ। ਖੜ ਜਾ ਪੁੱਤ
ਠੀਕ ਹੈ, ਇਹ ਇੱਥੋਂ ਬਣਤਰ ਦੇਖੋ ਪਤਾ ਕੱਟੀ ਦੀ, ਤੇ ਝੋਲੀ ਦੇਖੋ ਯਾਰ,
ਜੀ।
ਠੀਕ ਹੈ ਨਾ?
ਹੂੰ, ਪੂਰੀ ਐ ਭਰੀ ਪਈ ਨਾ ਬਲਾਂ ਨਾਲ ਤਾਂ।
ਹੈ ਨਾ ਬਾਹ ਕਮਾਲ। ਹੁਣ ਤੂੰ ਇਦੋਂ ਬਾਅਦ ਇਹਦਾ ਤੂੰ ਆਹ ਮੂੰਹ ਦੇਖ ਕੱਟੇ ਲੱਖੇ, ਮੂੰਹ ਦੇਖ, ਬੂਥੀ ਦੇਖ, ਭਾਵੇਂ ਕੌਲੀ 'ਚ ਧਰ ਕੇ ਪਾਣੀ ਪਿਆਲਾ ਕੱਟੀ ਨੂੰ,
ਹਾਂ, ਪੂਰਾ ਸੋਹਣਾ ਨਾ। ਹਾਂ, ਇੰਨੀ ਪਤਲੀ ਹੈ ਨਾ।
ਸਮਝੀਏ ਕਿ ਨਹੀਂ?
ਠੀਕ ਹੈ,
ਹੁਣ ਫਿਰ ਇਹੋ ਜਿਹੀਆਂ ਚੀਜ਼ਾਂ ਦੇ ਵੀ ਲੋਕ ਰਿਕਾਰਡ ਮੰਗਣਗੇ ਨਾਲ, ਤਾਂ ਫਿਰ ਕੁਛ ਕਹਿ ਨਹੀਂ ਸਕਦੇ।
ਫੇਰ ਤਾਂ
ਬਾਕਾਇਦਾ ਜਿੰਨਾ ਕੁ ਆਪਾਂ ਨੂੰ ਮਾਲਕਾਂ ਨੇ ਦੱਸਿਆ ਲੱਖੇ, ਉਹਨੇ ਰਿਕਾਰਡ ਵੀ ਆਪਾਂ ਦੇਵਾਂਗੇ।
ਉਹਨਾਂ ਸਾਂਝਾ ਕਰਾਂਗੇ। ਇਹਦਾ ਮੁੱਲ ਰਾਰੀ
ਇਹਦਾ ਮੁੱਲ ਤੂੰ ਹੀ ਕਰ ਦੇ ਯਾਰ ਜਿਹੜਾ ਮਰਜ਼ੀ, ਤੈਨੂੰ ਛੋਟ ਆ ਹੈ,
ਮੈਂ ਕਰਾਂ ਹੁਣ ਇਹਨੂੰ, ਤੂੰ ਮੈਨੂੰ ਕੋਈ ਬੁਲਬੁਸੇ ਪਾਤਾ, ਮੈਂ ਕਿੰਨਾ ਕਰਾਂ
ਤੈਨੂੰ ਜਿੰਨਾ ਚੰਗਾ ਲੱਗਦਾ ਉਨਾ ਕਰ ਦੇ। ਹੋਰ ਬੋਲ।
ਇਹਨਾਂ ਦਾ? ਆਪਾਂ ਕਰਾਈ ਸਤਾਈ ਸਤਾਈ ਯਾਰ, ਪੰਜ ਕਿਆ ਦਾ ਬੱਟਾ ਤਾਂ ਪਾ ਹੀ ਲੈਣਾ ਨਾਲੋਂ ਹੈ
ਸਤਾਈ ਸਤਾਈ ਹਜ਼ਾਰ ਰੁਪਈਆ ਪਾਲਾ ਪਾਲਾ, ਅੱਜ ਤੈਨੂੰ ਛੋਟ ਆ ਯਾਰ, ਤੈਨੂੰ ਮੈਂ ਕਹਿਤਾ ਵੀ ਅੱਜ ਤੇਰਾ ਆਖਿਆ ਮੋੜਨਾ ਹੀ ਨਹੀਂ ਆਪਾਂ ਯਾਰ
ਕਰਦੇ ਬਾਈਕ ਬਾਈਕ ਹਜ਼ਾਰ ਕਰ ਦਿੰਦੇ। ਚੱਲ ਬਾਈਕ ਹਜ਼ਾਰ, ਜੋ ਤੂੰ ਸਤਾਈ ਕੀਤਾ ਉਸ ਨਾਲ ਦਾ ਬਾਈਕ ਕਰ ਦੇਣਾ ਆਪਾਂ ਮੁੱਲ ਇਹਦਾ।
ਜੀ। ਬਾਈ ਕਰਦੇ ਕੋਈ ਗੱਲ, ਪਰ ਐਂ ਦੇਖ ਵੀ ਕੱਟੀ ਦਾ ਹੁਣੇ ਤੋਂ ਪਿੱਠ ਪੁੜਾ ਦੇਖ ਲੱਖੇ ਤੇ ਝੋਲੀ ਦੇਖ ਕਰਮ ਵਾਲੀ ਦੀ ਯਾਰ, ਸਮਝੇ ਕਿ ਨਹੀਂ
ਹਾਂ, ਹੂੰ, ਘੈਂਟ ਆ ਯਾਰ ਹਨਾ। ਹੂੰ, ਨਾ ਨਾ, ਬਾਕੀ ਮਾਲ ਦੀ ਤਸੱਲੀ ਹੈਗੀ ਆ ਫੁੱਲ ਵੱਜ ਦੀ ਘੜੀ ਤਾਂ ਮਿੱਤਰੋ ਉਹਨਾਂ। ਬਾਕੀ ਉਹੀ ਗੱਲ ਆ, ਜੇ ਤੁਸੀਂ ਕਹੋ ਤਰੀਫਾਂ ਦੇ ਪੁੱਲ ਬੰਨ੍ਹਦੇ ਬਾਈ, ਤਰੀਫਾਂ ਬਾਈ ਤਾਂ ਹੁੰਦੀਆਂ ਚੀ ਮੱਲੋ ਮੱਲੀ ਸੋਹਣੀ ਨਾ। ਕਿਤੇ ਬੈਠੀ ਚ ਨਿਗਾਹ ਮਾਰ ਲਓ, ਮਾਂ ਧੀਆਂ ਲਾ ਜਿਵੇਂ ਕੋਈ ਕੱਟਾ ਬੈਠਾ ਹੁੰਦਾ ਨਾ।
ਜੀ? ਕੱਟਾ ਬੈਠਾ ਹੁੰਦਾ ਤੇ ਬਾਕੀ ਸਿਰੇ ਜੀ
ਹੂੰ, ਤੇ ਟੋਟਲ ਤੇਰਾਂ ਨਾਗ ਆ ਗਏ ਤੇ ਵੀਡੀਓ ਆਪਣੀ ਸਤਾਰਾਂ ਅਠਾਰਾਂ ਮਿੰਟ ਲੱਗ ਗਿਆ, ਜੇ ਕੋਈ ਗੱਲ ਨਹੀਂ, ਸ਼ੌਂਕ ਨਾਲ ਬਣਾਈ ਹੈ ਨਾ।
ਜੀ ਜੀ ਜੀ
ਹੁਣ ਜਿਹੜੇ ਭਰਾ ਨੂੰ ਜਿਹੜੀ ਪਸੰਦ ਆਊਗੀ, ਆਪਾਂ ਵੀ ਇੱਕ ਚੋਂ ਗੰਨਾ ਪੱਟਣ ਵਾਲੀ ਗੱਲ ਆ, ਤੁਸੀਂ ਭੱਬਲ ਭੂਸੇ ਪਾਵੋਗੇ ਵੀ ਕਿਹੜੀ ਲਈਏ ਤੇ ਕਿਹੜੀ ਛੱਡ ਗਏ, ਠੀਕ ਆ ਹਨਾ।
ਕਿਹੜੀ ਛੱਡੀਏ?
ਟੋਟਲ ਤੇਰਾਂ ਨਾਗ ਆ, ਜਿਹੜੇ ਭਰਾ ਨੂੰ ਜਿਹੜੀ ਪਸੰਦ ਆਊਗੀ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।